ਹਾਂਜੀ ਦੋਸਤੋ, ਅੱਜ ਦੀ ਵੀਡੀਓ ਆਪਾਂ ਗੱਲ ਕਰਨੀ ਆ ਜਿਨ੍ਹਾਂ ਵੀਰਾਂ ਦੀਆਂ ਗਾਂਆਂ ਦਾ ਦੁੱਧ ਪਤਲਾ ਜੀ, ਉਹਨਾਂ ਨੂੰ ਸੰਘਣਾ ਕਰਨ ਵਾਸਤੇ ਅੱਜ ਦੀ ਵੀਡੀਓ ਤੇ ਆਪਾਂ ਗੱਲ ਕਰਾਂਗੇ ਜੀ। ਇਹ ਤੁਸੀਂ ਵੀਡੀਓ ਸ਼ੇਅਰ ਕਰ ਦਿਓ ਆਪਦੇ ਯਾਰਾਂ, ਆਪਦੇ ਬੇਲੀਆਂ, ਆਪਦੇ ਰਿਸ਼ਤੇਦਾਰ ਤੇ ਸੱਜਣ ਮਿੱਤਰਾਂ ਦੇ ਨਾਲ ਵੀਡੀਓ ਜ਼ਰੂਰ ਸ਼ੇਅਰ ਕਰਨੀ ਹੈ ਜੀ। ਸੋ ਤੁਸੀਂ ਪਹੁੰਚੇ Farmer gabru ਚੈਨਲ ਦੇ ਉੱਤੇ, ਮੈਂ ਤੁਹਾਡਾ ਆਪਣਾ Baljinder Singh Mallan ਲੈ ਕੇ ਆਇਆ ਨਵੀਂ ਵੀਡੀਓ ਜੀ। ਅੱਜ ਆਪਾਂ ਗੱਲ ਕਰਾਂਗੇ ਜਿਨ੍ਹਾਂ ਗਾਵਾਂ ਦਾ ਦੁੱਧ ਪਤਲਾ ਜੀ, ਜਮਾ ਪਾਣੀ ਵਰਗਾ ਦੁੱਧ ਹੋ ਚੁੱਕਿਆ, ਉਹ ਦੁੱਧ ਨੂੰ ਸੰਘਣਾ ਕਿਵੇਂ ਕਰ ਸਕਦੇ ਆ। ਕੁਝ ਬੇਸਿਕ ਜਿਹੀਆਂ ਚੀਜ਼ਾਂ ਜਿਹੜੀਆਂ ਆਪਣੇ ਘਰੇ ਮਿਲ ਜਾਂਦੀਆਂ ਤੇ ਉਹਨਾਂ ਚੀਜ਼ਾਂ ਤੇ ਹੀ ਆਪਾਂ ਪਸ਼ੂਆਂ ਦਾ ਦੁੱਧ ਸੰਘਣਾ ਕਰ ਸਕਦੇ ਹਾਂ ਜੀ, ਗਾਵਾਂ ਦਾ ਦੁੱਧ ਸੰਘਣਾ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਣਕ ਦੀ ਚੋਕਰ, ਜਿਹੜੀ ਚੋਕਰ ਤੇ ਨਾਲ ਆਪਾਂ ਐਡ ਕਰਨੇ ਆ ਜੀ ਛੋਲਿਆਂ ਦੀ ਚੂਰੀ। ਇਹਨਾਂ ਦੋਨਾਂ ਵਿੱਚ ਜੇ ਗੱਲ ਕਰੀਏ, ਤੱਤਾਂ ਦੀ ਗੱਲ ਕਰੀਏ, ਜ਼ਿਆਦਾਤਰ ਇਹਨਾਂ ਵਿੱਚ ਫਾਈਬਰ ਹੁੰਦਾ ਜੀ। ਛੋਲਿਆਂ ਦੀ ਚੂਰੀ ਵਿੱਚ ਫਾਈਬਰ ਦੇ ਨਾਲ ਪ੍ਰੋਟੀਨ ਵੀ ਹੁੰਦਾ ਜੀ। ਇਹ ਤੁਸੀਂ ਆਪਦੀ ਬੇਸਿਕ ਜਿਹੜੀ ਫੀਡ ਹੈਗੀ ਆ, ਆਪਦੀ ਡੇਲੀ ਨੁਮਾ ਤੁਸੀਂ ਜਿਹੜੇ ਪੱਠੇ ਪਾ ਰਹੇ ਹੋ ਉਹਦੇ ਵਿੱਚ ਐਡ ਕਰ ਸਕਦੇ ਆ ਜੀ। ਨਾਰਮਲ ਇਹਨਾਂ ਚੀਜ਼ਾਂ ਨੂੰ ਦੁੱਧ ਜੇਕਰ ਸੰਘਣਾ ਕਰਨ ਦੇ ਵਿੱਚ ਇਹ ਚੀਜ਼ਾਂ ਬਹੁਤ ਹੀ ਸક્ષਮ ਹੁੰਦੀਆਂ ਹਨ ਜੀ। ਉਸ ਤੋਂ ਬਾਅਦ ਗੱਲ ਕਰਦੇ ਆਪਾਂ ਸਰੋਂ ਜੀ। ਸਰੋਂ ਦੀ ਖਲ ਨਹੀਂ ਲੈਣੀ, ਸਰੋਂ ਤੁਸੀਂ ਇਕੱਲੀ ਲੈਣੀ ਆ, ਉਹਨੂੰ ਕਰ ਲੈਣਾ ਦਰੜ ਫੜੀ। ਮੰਨ ਲਓ ਸਰੋਂ ਨੂੰ ਕੁੱਟ ਲੈਣਾ ਚੰਗੀ ਤਰ੍ਹਾਂ, ਦਰੜ ਫੜ ਕਰ ਲੈਣਾ। ਜੇਕਰ ਆਪਾਂ ਸਰੋਂ ਦੀ ਗੱਲ ਕਰੀਏ, ਇਹਦੇ ਵਿੱਚ ਵਿਟਾਮਿਨ ਈ, ਵਿਟਾਮਿਨ ਕੇ ਤੇ ਓਮੇਗਾ ਥ੍ਰੀ ਤੇ ਐਂਟੀਆਕਸੀਡੈਂਟ ਇਹਦੇ ਵਿੱਚ ਤੱਤ ਜਿਹੜੇ ਪਾਏ ਜਾਂਦੇ ਹਨ। ਜੇਕਰ ਤੁਹਾਡਾ ਪਸ਼ੂ ਗਰਮੀ ਵਿੱਚ ਦੁੱਧ ਘਟਿਆ, ਜੇਕਰ ਗੱਭ ਆ, ਤਾਂ ਇਹਨੂੰ ਤੁਸੀਂ ਸੌ ਗ੍ਰਾਮ ਹੀ ਦੇਣਾ ਜੀ। ਜੇਕਰ ਤੁਹਾਡਾ ਪਸ਼ੂ ਗੱਭ ਨਹੀਂ ਹੈ, ਮੌਸਮ ਸਰਦੀ ਦਾ, ਤੁਸੀਂ ਆਰਾਮ ਨਾਲ ਦੋ ਸੌ ਗ੍ਰਾਮ ਜਿਹੜੀ ਇਹ ਸਰੋਂ ਹੈਗੀ ਆ ਦਰੜ ਫੜ ਕਰਕੇ ਇਹ ਤੁਸੀਂ ਪਸ਼ੂ ਨੂੰ ਦੇ ਸਕਦੇ ਆ ਜੀ। ਚੌਥੇ ਨੰਬਰ ਤੇ ਗੱਲ ਕਰਦੇ ਆਪਾਂ ਵੜੇਵੇਂ ਜੀ। ਵੜੇਵਿਆਂ ਨੂੰ ਆਪਾਂ ਵੜੇਵਿਆਂ ਦੇ ਵਿੱਚ ਤੱਤਾਂ ਦੀ ਗੱਲ ਕਰੀਏ, ਇਹਦੇ ਵਿੱਚ ਪ੍ਰੋਟੀਨ, ਫੈਟ ਤੇ ਫਾਈਬਰ ਹੁੰਦਾ ਜੀ। ਇਹਨਾਂ ਨੂੰ ਤੁਸੀਂ ਢਾਈ ਸੌ ਗ੍ਰਾਮ ਤੋਂ ਲੈ ਕੇ ਪੰਜ ਸੌ ਗ੍ਰਾਮ ਤੱਕ ਆਪਦੀ ਫੀਡ ਦੇ ਵਿੱਚ ਪਾ ਸਕਦੇ ਆ ਜਾਂ ਆਪਦੇ ਜਿਹੜੇ ਰੂਟੀਨ ਦੇ ਵਿੱਚ ਪੱਠੇ ਪਾ ਰਹੇ ਹੋ ਉਹਨਾਂ ਨਾਲ ਦੇ ਸਕਦੇ ਆ ਜੀ। ਇਹਨਾਂ ਨੂੰ ਤੁਸੀਂ ਦੇਣਾ ਰਿੰਨ ਕੇ ਹੀ ਹੈ। ਬੇਸਿਕਲੀ ਇਹ ਜੀ ਗੱਲ ਦਾ ਜ਼ਰੂਰ ਧਿਆਨ ਰੱਖਣਾ, ਦੇਣਾ ਇਹਨਾਂ ਨੂੰ ਜਿਹੜੇ ਵੜੇਵੇਂ ਆ ਦਰੜ ਫੜ ਕਰਕੇ ਚੰਗੀ ਤਰ੍ਹਾਂ ਦੇਣਾ ਰਿੰਨ ਕੇ ਹੀ ਹੈ, ਕਿਉਂਕਿ ਇਹਨਾਂ 'ਚ ਬੈਡ ਬੈਕਟੀਰੀਆ ਹੁੰਦਾ ਕੱਚਿਆਂ ਦੇ ਵਿੱਚ। ਜਿਹੜੀ ਖਲ ਪਾਉਣੇ ਉਹ ਬੇਸਿਕ ਚੀਜ਼ ਆ, ਅਲੱਗ ਚੀਜ਼ ਆ ਗਈ, ਪਰ ਜਿਹੜੇ ਕੱਚੇ ਆਪਾਂ ਵੜੇਵੇਂ ਪਾਉਣੇ ਆ ਉਹਨਾਂ ਨੂੰ ਕੱਚੇ ਨਹੀਂ ਪਾਉਣਾ, ਰਿੰਨ ਕੇ ਪਾਉਣਾ ਜੀ। ਇਹਨਾਂ 'ਚ ਗੋਸੀਪੋਲ ਨਾਂ ਦਾ ਇੱਕ ਬੈਡ ਬੈਕਟੀਰੀਆ ਹੁੰਦਾ, ਜਿਹੜਾ ਪਸ਼ੂ ਦੇ ਪੇਟ ਵਿੱਚ ਜਾ ਵੜੇ ਉਹਨਾਂ ਨੂੰ ਮੋਕ ਵਗੈਰਾ, ਦਸਤ ਵਗੈਰਾ ਲੱਗ ਜਾਂਦੇ ਆ, ਮਿਹਦਾ ਖਰਾਬ ਹੋ ਜਾਂਦਾ ਉਹਦੇ ਨਾਲ। ਸੋ ਇਹਨਾਂ ਨੂੰ ਰਿੰਨ ਕੇ ਪਾਉਣਾ, ਇਹ ਚੀਜ਼ ਦਾ ਖਾਸ ਧਿਆਨ ਰੱਖਣਾ, ਜਿਹੜੇ ਵੜੇਵੇਂ ਆ ਉਹਨਾਂ ਨੂੰ ਰਿੰਨ ਕੇ ਪਾਉਣਾ। ਤੇ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਮਿੱਠਾ ਸੋਡਾ। ਮਿੱਠਾ ਸੋਡਾ ਤੁਸੀਂ ਆਪਦੀ ਫੀਡ ਦੇ ਵਿੱਚ ਐਡ ਕਰ ਸਕਦੇ ਆ, ਡੇਲੀ ਰੂਟੀਨ ਵਿੱਚ ਮਿੱਠਾ ਸੋਡਾ ਪਾਓ, ਸਾਰੇ ਪਸ਼ੂਆਂ ਨੂੰ ਹੀ ਪਾਓ ਉਹ। ਤੇ ਉਸ ਤੋਂ ਬਾਅਦ ਆ ਜਾਂਦੀ ਡੀਵਰਮਰ। ਡੀਵਰਮਰ ਤੁਸੀਂ ਆਪਦੇ ਪਸ਼ੂਆਂ ਨੂੰ ਤਿੰਨ ਮਹੀਨੇ ਬਾਅਦ ਸਾਰੇ ਹੀ ਪਸ਼ੂਆਂ ਨੂੰ ਦਿੰਦੇ ਰਹੋ ਜੀ। ਤੇ ਲੀਵਰ ਟੌਨਿਕ ਤਾਂ ਲਗਾਤਾਰ ਆਪਾਂ ਆਪਦੇ ਪਸ਼ੂਆਂ ਨੂੰ ਦੇਣਾ ਹੀ ਦੇਣਾ। ਤੇ ਉਸ ਤੋਂ ਬਾਅਦ ਆ ਜਾਂਦਾ ਬਾਈਪਾਸ ਫੈਟ।
ਬਾਈਪਾਸ ਫੈਟ ਵੀ ਦੁੱਧ ਮੰਨ ਲਓ ਸੰਘਣਾ ਕਰਨ ਦਾ ਆਟੋਮੈਟਿਕ ਹੀ ਫੈਟ ਆ ਗਈ ਤਾਂ ਦੁੱਧ ਸੰਘਣਾ ਹੋਊਗਾ ਹੀ ਹੋਊਗਾ, ਉਹ ਚੀਜ਼ ਵੀ ਤੁਸੀਂ ਨਾਲ ਦੇ ਸਕਦੇ ਆ। ਆਪਾਂ ਇਕੱਲੇ ਬਾਈ ਬਾਈਪਾਸ ਫੈਟ ਤੇ ਵੀਡੀਓ ਆਪਣੀ ਬਣੀ ਹੋਈ ਹੈ, ਉਹ ਤੁਸੀਂ ਆਪਣੇ ਚੈਨਲ ਤੇ ਜਾ ਕੇ ਦੇਖ ਸਕਦੇ ਆ, ਤੇ ਨਹੀਂ ਆਪਾਂ ਇੱਕ ਬੇਸਿਕ ਨਵੀਂ ਹੋਰ ਵੀਡੀਓ ਬਾਈਪਾਸ ਫੈਟ ਤੇ ਬਣਾਉਣ ਜਾ ਰਹੇ ਆ, ਉਹ ਤੁਸੀਂ ਆਪਣੇ ਚੈਨਲ ਤੇ ਦੇਖ ਸਕਦੇ ਆ ਜੀ। ਇਹ ਜਿਹੜੀਆਂ ਆਈਟਮਾਂ ਸੀਗੀਆਂ ਪਸ਼ੂ ਦੇ, ਸੌਰੀ ਗਾਵਾਂ ਦੇ ਦੁੱਧ ਪਤਲੇ ਤੋਂ ਸੰਘਣਾ ਕਰਨ ਵਾਸਤੇ, ਇਹ ਜਿਹੜੀਆਂ ਬੇਸਿਕ ਚੀਜ਼ਾਂ ਆ ਗਈਆਂ, ਜਿਵੇਂ ਚੋਕਰ ਆ ਗਿਆ, ਚੂਰੀ ਆ ਗਈ, ਸਰ੍ਹੋਂ ਆ ਗਈ, ਵੜੇਵੇਂ ਆ ਗਈ, ਇਹ ਚਾਰ ਚੀਜ਼ਾਂ ਦਾ ਤੁਸੀਂ ਖਾਸ ਧਿਆਨ ਨਾਲ ਪਾ ਦਿਓ, ਐਟੋਮੈਟਿਕ ਤੁਹਾਡਾ ਦੁੱਧ ਸੰਘਣਾ ਹੋ ਜਾਊਗਾ ਜੀ, ਗਰੰਟੀ ਆ ਦੁੱਧ ਸੰਘਣਾ ਨਾ ਹੋਵੇ ਤਾਂ ਜੀ। ਸੋ ਆਪਣੀ ਇਹ ਵੀਡੀਓ ਚੰਗੀ ਲੱਗਦੀ ਹੈ ਤਾਂ ਇਹਨੂੰ ਲਾਈਕ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ ਤੇ ਵੀਡੀਓ ਆਪਦੇ ਯਾਰਾਂ ਬੇਲੀਆਂ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਜ਼ਰੂਰ ਕਰਿਓ ਜੀ। ਸੋ ਧੰਨਵਾਦ ਜੀ।